ਨਾਮ ਹੈ?
ਰਵਿੰਦਰ ਸਿੰਘ ਨੰਗਲਾ, ਸੂਬਾ ਜਨਰਲ ਸਕੱਤਰ ਪੰਜਾਬ।
ਸਰ, ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਕਹਿਣਾ ਚਾਹ ਰਹੇ ਹੋ?
ਅਸੀਂ ਅੱਜ ਮਹੀਨਾਵਾਰ ਮੀਟਿੰਗ ਤੇ ਇਕੱਠੇ ਹੋਏ ਹਾਂ। ਸਾਡੀ ਹਰੇਕ ਦਸ ਤਰੀਕ ਨੂੰ ਇਹ ਤੈਅ ਹੋਈ ਹੈ ਮੀਟਿੰਗ ਵੀ ਦਸ ਤਰੀਕ ਨੂੰ ਹੋਣੀ ਹੋਣੀ ਹੈ ਜੀ। ਤੇ ਆਪਦੀਆਂ ਅਸੀਂ ਜਿਹੜੀਆਂ ਕੋ ਸਾਡੀਆਂ ਡਿਮਾਂਡਾਂ ਹੈਗੀਆਂ ਜਾਂ ਸਾਡੇ ਹੱਕ ਬਣਦੇ ਹੈ, ਅਸੀਂ ਉਹਨਾਂ ਵਾਸਤੇ ਮੀਟਿੰਗ 'ਚ ਇੱਥੇ ਵਿਚਾਰ ਵਟਾਂਦਰਾ ਕੀਤਾ ਹੈ, ਜਿਹੜੀਆਂ ਕਿ ਗਵਰਨਮੈਂਟ ਐਲਾਨ ਵੀ ਕਰ ਦਿੰਦੀ ਹੈ ਜਾਂ ਗਵਰਨਮੈਂਟ ਸਾਨੂੰ ਵੰਡ ਦਿੰਦੀ ਹੈ। ਜਿਵੇਂ ਹੁਣ ਫਰੀਡਮ ਫਾਈਟਰਾਂ ਦੀਆਂ ਵਾਰਸਾਂ ਦੀਆਂ ਤਿੰਨ ਪੀੜ੍ਹੀਆਂ ਮੰਨੀਆਂ ਇਹਨਾਂ ਨੇ, ਫਰੀਡਮ ਫਾਈਟਰ ਮੰਨਿਆ ਤਿੰਨ ਪੀੜ੍ਹੀਆਂ। ਜਿਵੇਂ ਹੁਣ ਮੰਨ ਲਓ ਤੁਸੀਂ ਵੀ ਕੋਈ ਇੱਕ ਚੀਜ਼ ਦੇਤੀ ਵੀ ਦੂਜਿਆਂ ਤੋਂ ਐਨਓਸੀ ਲਓ, ਮੋਟਰ ਕਨੈਕਸ਼ਨ ਹੈ, ਮੋਟਰ ਕਨੈਕਸ਼ਨ ਦੇਤਾ, ਦੂਜਿਆਂ ਤੋਂ ਐਨਓਸੀ ਲਓ, ਸਾਨੂੰ ਪਾੜੋ ਤੇ ਰਾਜ ਕਰੋ ਦੀ ਨੀਤੀ ਵਾਲਾ ਹੀ ਵਤੀਰਾ ਸਾਡੇ ਨਾਲ ਹੋ ਰਿਹਾ ਹੈ। ਨਹੀਂ ਫਰੀਡਮ ਫਾਈਟਰ ਹੈ ਜਿਹੜੇ, ਜੇ ਕੋਈ ਐਨਓਸੀ ਭਰਾਵਾਂ ਦੀ ਨਹੀਂ ਬਣਦੀ ਹੁੰਦੀ, ਕੋਈ ਨਹੀਂ ਦਿੰਦਾ ਜਾਂ ਕਿਵੇਂ, ਫਿਰ ਉਹ ਸਾਡਾ ਵਿੱਚ ਹੀ ਲਟਕਦਾ ਰਹਿ ਜਾਂਦਾ ਹੈ। ਜਿਵੇਂ ਹੁਣ ਤਿੰਨ ਸੌ ਯੂਨਿਟ ਬਿਜਲੀ ਦਿੱਤੀ ਹੈ ਸਾਨੂੰ, ਉਹ 'ਚ ਵੀ ਇਹਨਾਂ ਨੇ ਘੋਸ਼ਣਾ ਪੱਤਰ ਲਏ ਹੈ ਵੀ ਘੋਸ਼ਣਾ ਪੱਤਰ ਫਲਾਨਾ ਹੋਵੇ ਤੇ ਮਕਾਓ ਹੋਵੇ। ਸਾਨੂੰ ਦੇਣੀ ਤਾਂ ਚੀਜ਼ ਸਨਮਾਨ ਦੇ ਸਿਰ ਤੇ ਸੀਗੀ ਤੇ ਸੰਗੋਂ ਉਲਟਾ ਮੰਗਾਂ ਉਹ 'ਚ ਰੱਖੀਆਂ ਵੀ ਸਾਡੇ ਵਾਸਤੇ ਸ਼ਰਤਾਂ ਰੱਖੀਆਂ ਗਈਆਂ। ਅਸੀਂ ਸ਼ਰਤਾਂ ਤੋਂ ਬਿਨਾਂ ਸਨਮਾਨ ਦੇ ਤੌਰ ਤੇ ਚਾਹੁੰਦੇ ਹਾਂ ਜਿਹੜੀ ਚੀਜ਼ ਸਾਨੂੰ ਦੇਣੀ ਹੈ, ਇਹੀ ਸਾਡੀ ਮੰਗ ਸੀਗੀ।
ਜੇ ਤੁਹਾਡਾ ਸੰਘਰਸ਼ ਇਹ ਨਹੀਂ ਮੰਗਾਂ ਪੂਰੀਆਂ ਹੁੰਦੀਆਂ, ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੋਣਗੇ?
ਅਗਲਾ ਸੰਘਰਸ਼ ਸਾਡੀ ਸੂਬਾ ਪੱਧਰੀ ਮੀਟਿੰਗ ਹੋ ਰਹੀ ਹੈ ਤਕਰੀਬਨ ਪੰਦਰਾਂ ਕੁ ਤਰੀਕ ਤੱਕ, ਤੇ ਜੇ ਸਾਡੀਆਂ ਮੰਗਾਂ, ਅਸੀਂ ਮੀਟਿੰਗਾਂ ਓਨਾ ਚਿਰ ਕਰੀ ਜਾਵਾਂਗੇ। ਜੇ ਸਾਡਾ ਕੋਈ ਸਾਰਥਕ ਹੱਲ ਨਹੀਂ ਨਿਕਲਦਾ ਤਾਂ ਜਿਹੜੀ ਇਹ ਸਰਕਾਰ ਭਗਤ ਸਿੰਘ ਦੇ ਨਾਂ ਤੇ ਮਿੱਟੀ ਚੱਕ ਕੇ ਉੱਥੋਂ ਬਣੀ ਹੈ, ਤੇ ਤੇਈ ਮਾਰਚ ਨੂੰ ਫਿਰ ਅਸੀਂ ਉੱਥੋਂ ਭਗਤ ਸਿੰਘ ਦੇ ਅਹ, ਪਿੰਡੋਂ ਖਟਕੜ ਕਲਾਂ ਤੋਂ ਅਸੀਂ ਆਪਦਾ ਆਗਾਜ਼ ਕਰਾਂਗੇ। ਜਿਵੇਂ ਹੋਇਆ ਅਸੀਂ ਸਰਕਾਰ ਨਾਲ ਕਰਾਂਗੇ, ਤੇ ਜੇ ਕੋਈ ਸਖਤ ਐਕਸ਼ਨ ਜੇ ਸਰਕਾਰ ਉਦੋਂ ਪਹਿਲਾਂ ਮੰਨਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਆਪਦਾ ਸੰਘਰਸ਼ ਤੇਈ ਮਾਰਚ ਤੋਂ ਕਰਾਂਗੇ।
ਤੁਹਾਡੀ ਇਹ ਮੀਟਿੰਗ ਹਰ ਮੰਥਲੀ ਹੁੰਦੀ ਹੈ ਜੀ?
ਹਰੇਕ ਜ਼ਿਲ੍ਹੇ 'ਚ ਅੱਡੋ ਅੱਡੀ ਤੈਅ ਰੱਖੀਆਂ ਹੋਈਆਂ ਤਰੀਕਾਂ, ਜਿਵੇਂ ਸਾਡੇ ਦਸ, ਕਿਤੇ ਬਾਰਾਂ, ਕਿਤੇ ਤੇਰਾਂ, ਹਰੇਕ ਜ਼ਿਲ੍ਹੇ 'ਚ ਮੀਟਿੰਗ ਹੁੰਦੀ ਹੈ, ਮੰਥਲੀ ਮੀਟਿੰਗ।
ਕਿੰਨਾ ਕੁ ਇਕੱਠ ਹੋ ਜਾਂਦਾ ਜੀ ਆਪਣੇ ਵਿੱਚ?
ਇਕੱਠ ਹੁਣ ਜਿਵੇਂ ਤੁਸੀਂ ਆਪਣੇ ਲਾ ਲਓ ਵੀ ਆਪਣੇ ਅੱਠ ਸੌ ਹੋ ਜਾਂਦਾ ਹੈ ਬੰਦਾ, ਅੱਠ ਸੌ ਕਾਰਡ ਹੈਗੇ ਸਾਡੇ ਬਣੇ ਹੋਏ, ਤੇ ਸੌ ਬੰਦਾ, ਅੱਸੀ ਬੰਦੇ ਤਾਂ ਆਮ ਹੋ ਹੀ ਜਾਂਦੇ ਨੇ। ਜੇ ਕਈ ਵਾਰੀ ਨਹੀਂ ਪਤਾ ਲੱਗਦਾ ਤਾਂ ਘਟ ਵੀ ਜਾਂਦੀ ਹੈ, ਕਈ ਵਾਰੀ ਜੇ ਪਤਾ ਲੱਗੇ ਤਾਂ ਵੱਧ ਵੀ ਜਾਂਦੀ ਹੈ ਮੀਟਿੰਗ, ਸਭ ਸੌ ਵੀ ਹੋ ਜਾਂਦਾ ਜੀ।
ਮੀਟਿੰਗ ਦਾ ਟਿਕਾਣਾ ਸਰ ਇੱਥੇ ਹੈ ਕਿ ਕਦੇ ਬ- ਬਦਲਦਾ ਵੀ ਹੈ ਜੀ?
ਨਹੀਂ, ਮੀਟਿੰਗ ਦਾ ਟਿਕਾਣਾ ਤਾਂ ਐ ਹੈ, ਜੇ ਹੁਣ ਕੋਈ ਡੀਸੀ ਸਾਹਿਬ ਦੇ ਕੰਮ ਹੈ ਜਾਂ ਉੱਥੇ ਕੋਈ ਸਾਡੇ ਵ- ਵੱਧ ਕੰਮ ਹੈਗੇ, ਫਿਰ ਅਸੀਂ ਉੱਥੇ ਡੀਸੀ ਸਾਹਿਬ ਦੇ ਵੀ ਕਰ ਲੈਂਦੇ ਆ। ਨਹੀਂ, ਬਸ ਇਹ ਪਾਰਕ 'ਚ ਖੁੱਲ੍ਹਾ ਹੈਗਾ, ਕਿਸੇ ਨੂੰ ਪੁੱਛਣਾ ਨਹੀਂ, ਦੱਸਣਾ ਨਹੀਂ, ਮੈਂ ਤਾਂ ਇੱਥੇ ਕਰ ਲੈਂਦੇ।
ਨਿਰਭੈ ਸਿੰਘ, ਜ਼ਿਲ੍ਹਾ ਪ੍ਰਧਾਨ ਬਠਿੰਡਾ।
ਅੱਜ ਤੁਸੀਂ ਇਕੱਠੇ ਹੋ ਇੱਥੇ ਮੀਟਿੰਗ ਵਾਸਤੇ, ਕਿਸ ਮਸਲੇ ਵਾਸਤੇ ਇਕੱਠੇ ਹੋਏ?
ਅਸੀਂ ਮੀਟਿੰਗ ਵਾਸਤੇ ਇਸ ਵਾਸ- ਮਸਲੇ ਵਾਸਤੇ ਇਕੱਠੇ ਹੋਏ ਹਾਂ ਕਿਉਂਕਿ ਗਵਰਨਮੈਂਟ ਨੇ ਸਾਡੇ ਨਾਲ ਘੱਟੋ ਘੱਟ ਤਿੰਨ ਮੀਟਿੰਗਾਂ ਇਹ ਤੋਂ ਪਹਿਲਾਂ ਕਰੀਆਂ। ਪਹਿਲਾਂ ਤੇਰਾਂ ਮ- ਤੇਰਾਂ ਅਗਸਤ ਦੀ ਮੀਟਿੰਗ ਕਰੀ ਸੀ, ਅਸੀਂ ਮੀਟਿੰਗ ਤੇ ਗਏ ਸੀ ਚੰਡੀਗੜ੍ਹ ਸੈਕਟਰੀਏਟ, ਸਾਡੀ ਮੀਟਿੰਗ ਹੋਈ ਹੈ, ਬਹੁਤ ਵਧੀਆ ਮੀਟਿੰਗ ਹੋਈ ਸੀ। ਤਿੰਨ ਮੰਗਾਂ ਤੇ ਸਾਡੀ ਸਹਿਮਤੀ ਵੀ ਬਣੀ ਹੈ ਉਹਨਾਂ ਨਾਲ। ਉਸ ਤੋਂ ਬਾਅਦ ਭਗਤ ਨਾਲ ਸਾਡੀ ਛੇ ਛੇ ਜਨਵਰੀ ਸੀ, ਛੇ ਜਨਵਰੀ ਨੂੰ ਐਚਕੇਐਲ ਭਗਤ ਹੈ ਜਿਹੜਾ ਹੁਣ ਭਗਤ ਬਣੇਗਾ, ਆਪਣਾ ਫਰੀਡਮ ਫਾਈਟਰ ਦਾ ਮੰਤਰੀ ਹੈ, ਉਹਨਾਂ ਨਾਲ ਮੀਟਿੰਗ ਸਾਡੀ ਜਲੰਧਰ ਵੀ ਹੋਈ ਹੈ। ਉਹਨਾਂ ਨੇ ਵੀ ਸਾਡੀਆਂ ਮੰਗਾਂ ਤੇ ਸਹਿਮਤੀ ਬਣਾਈ ਹੈ। ਹੁਣ ਅਸੀਂ ਤੇਈ ਜਨਵਰੀ ਨੂੰ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਮਨਾਇਆ ਸੀ, ਉੱਥੇ ਸਾਡੇ ਡਾਇਰੈਕਟਰ ਮੈਡਮ ਵੀ ਆਈ ਸੀ ਚੰਡੀਗੜ੍ਹੋਂ ਤੇ ਸਾਡੀਆਂ ਤਿੰਨੇ ਮੰਗਾਂ ਤੇ ਸਹਿਮਤੀ ਕਰੀ ਸੀ ਵੀ ਸਾਡੀ ਚੌਥੀ ਪੀੜ੍ਹੀ ਤੁਹਾਨੂੰ ਮਤਲਬ ਹੱਕ ਬਣਦਾ ਹੈ, ਦੇਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਅਸੀਂ, ਪਰ ਅਜੇ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਜਿਹੜੀ ਸਾਡੀ ਮੇਨ ਮੰਗ ਹੈ ਉਹ ਸਾਡੀ ਹੈਗੀ ਚੌਥੀ ਪੀੜ੍ਹੀ ਵਾਸਤੇ। ਚੌਥੀ ਪੀੜ੍ਹੀ ਇਸ ਕਰਕੇ ਹੈ ਵੀ ਤੀਜੀ ਪੀੜ੍ਹੀ ਖਤਮ ਹੋ ਗਈ, ਸਾਡੀ ਤਾਂ ਹੋਂਦ ਨੂੰ ਹੀ ਖਤਰਾ ਹੈ। ਵੀ ਅਸੀਂ ਆਪਦੀ ਹੋਂਦ ਨੂੰ ਬਚਾਉਣ ਵਾਸਤੇ ਚੌਥੀ ਪੀੜ੍ਹੀ ਵਾਸਤੇ ਸਹੂਲਤਾਂ ਭਾਲਦੇ ਹਾਂ ਗਵਰਨਮੈਂਟ ਤੋਂ, ਤੇ ਜਿਹੜੀਆਂ ਮਤਲਬ ਹੈਗੀਆਂ ਸਹੂਲਤਾਂ ਸਾਨੂੰ ਸਨਮਾਨ ਦੇ ਤੌਰ ਤੇ ਮਿਲਣੀਆਂ ਚਾਹੀਦੀਆਂ, ਨਾ ਕਿ ਸਾਨੂੰ ਸ਼ਰਤਾਂ ਦੇ ਦੇਣ। ਤੇ ਜੇ ਨਾ ਕੋਈ ਸਾਡਾ ਬਣਿਆ ਤਾਂ ਤੇਈ ਮਾਰਚ ਨੂੰ ਅਸੀਂ ਖਟਕੜ ਕਲਾਂ ਦੇ ਵਿੱਚ ਕੋਈ ਨਾ ਕੋਈ ਤਕੜਾ ਸੰਘਰਸ਼ ਵਿੱਢਾਂਗੇ।
ਤੁਹਾਡੀ ਕੀ ਮੰਗਾਂ ਜੀ ਮੇਨ?
ਮੇਨ ਮੰਗਾਂ ਸਾਡੀ ਪੀੜ੍ਹੀ, ਕਿਉਂਕਿ ਤੀਜੀ ਪੀੜ੍ਹੀ ਖਤਮ ਹੋ ਗਈ। ਜੇ ਤੀਜੀ ਪੀੜ੍ਹੀ ਨਹੀਂ ਹੈ ਤਾਂ ਚੌਥੀ ਪੀੜ੍ਹੀ, ਅਗਲੀ ਪੀੜ੍ਹੀ ਨੂੰ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ ਸਰਕਾਰ ਨੂੰ ਮਨਾਉਣ ਨੂੰ ਬੰਦਾ ਹੀ ਨਹੀਂ ਧਿਆਣਾ। ਮੇਨ ਮੰਗ ਸਾਡੀ ਪੀੜ੍ਹੀ ਦੀ ਹੈ। ਉਸ ਤੋਂ ਬਾਅਦ ਸਾਡੀ ਮੰਗ ਹੈਗੀ ਜਿਹੜੀ ਬਿਜਲੀ ਦੀ ਸ਼ਰਤ ਹੈ, ਸਾਡੇ ਤੇ ਘੋਸ਼ਣਾ ਪੱਤਰ ਲਾਇਆ ਹੋਇਆ ਵੀ ਸਾਡਾ ਘੋਸ਼ਣਾ ਪੱਤਰ ਖਤਮ ਕੀਤਾ ਜਾਵੇ, ਬਿਨਾਂ ਸ਼ਰਤ ਤੋਂ ਸਾਨੂੰ ਬਿਜਲੀ ਮਿਲਣੀ ਚਾਹੀਦੀ ਹੈ। ਤੀਜੀ ਮੰਗ ਹੈ ਜਿਹੜੀ ਸਾਡੀ ਪੈਨਸ਼ਨ, ਵੀ ਜਿਹੜੀ ਆਮ ਤੌਰ ਤੇ ਪੈਨਸ਼ਨ, ਬੁਢੇਪਾ ਪੈਨਸ਼ਨ ਲੱਗਦੀ ਹੈ ਪੈਂਹਠ ਸਾਲ ਦੀ ਉਮਰ ਤੋਂ। ਅਸੀਂ ਕਹਿੰਦੇ ਹਾਂ ਵੀ ਜੇ ਭਾਵੇਂ ਦੋ ਹਜ਼ਾਰ ਰੁਪਇਆ ਪੈਨਸ਼ਨ ਲਾ ਦੇਣ ਸਾਡੀ ਫਰੀਡਮ ਫਾਈਟਰਾਂ ਨੂੰ, ਬਿਨਾਂ ਸ਼ਰਤ ਤੋਂ ਲਾਉਣ, ਵੀ ਭਾਵੇਂ ਦੋ ਹਜ਼ਾਰ ਰੁਪਇਆ ਪੈਨਸ਼ਨ ਵੀ ਲੱਗ ਜੇ ਵਾਰਸਾਂ ਨੂੰ, ਮਾ ਸਨਮਾਨ ਦੇ ਤੌਰ ਤੇ ਹੋਣੀ ਚਾਹੀਦੀ ਹੈ, ਉਹਦੇ ਤੇ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ। ਆਹ ਸਾਡੀਆਂ ਮੇਨ ਮੰਗਾਂ ਨੇ। ਹੋਰ ਸਾਡੇ ਕੋਟੇ ਕਾਟੇ ਦਾ ਬਾਅਦ ਦੇ ਵਿੱਚ ਜਦੋਂ ਪੀੜ੍ਹੀ ਨਾ ਰਹੀ ਤੇ ਕੋਟਿਆਂ ਦਾ ਸਾਨੂੰ ਲੋੜ ਵੀ ਕੀ ਰਹਿਣੀ ਹੈ?
ਸਰਕਾਰ ਦੀਆਂ ਕੀ ਮੰਗਾਂ ਤੁਹਾਡੀ ਪੈਨਸ਼ਨਾਂ ਨੂੰ ਲੈ ਕੇ? ਸਰਕਾਰ ਕਿਉਂ ਤੁਹਾਡੀ ਪੈਨਸ਼ਨਾਂ ਕਿਉਂ ਨਹੀਂ ਲਗਾ ਰਹੀ ਜੀ?
ਹਾਂਜੀ।
ਕੀ ਮੰਗਾਂ ਸਰਕਾਰ ਦੀਆਂ? ਸਰ- ਸਰਕਾਰ ਤੁਹਾਡੀ ਪੈਨਸ਼ਨਾਂ ਕਿਉਂ ਨਹੀਂ ਲਗਾ ਰਹੀ ਜੀ?
ਪੈਨਸ਼ਨਾਂ ਸਰਕਾਰ ਕਹਿੰਦੀ ਹੈ ਬੋਝ ਪੈਂਦਾ ਹੈ, ਆਰਥਿਕ ਬੋਝ ਪੈਂਦਾ ਹੈ। ਉਸ ਦਾ ਅਸੀਂ ਜਵਾਬ ਦੇ ਕੇ ਆਏ ਸੀ, ਚੀਫ ਸੈਕਟਰੀ ਸਾਹਿਬ ਸੀ ਗਗਨਜੀਤ ਬਰਾੜ ਜੀ, ਉਹਦੇ ਤੇ ਅਸੀਂ ਜਵਾਬ ਵੀ ਦਿੱਤਾ ਵੀ ਤੁਹਾਡੇ ਤੇ ਬੋਝ ਕੀ ਪੈਂਦਾ, ਬੁਢੇਪਾ ਪੈਨਸ਼ਨ ਵੀ ਦਿੰਦੇ ਹੋ, ਬੁਢੇਪਾ ਪੈਨਸ਼ਨ ਆਮ ਸਾਰਿਆਂ ਨੂੰ ਦਿੱਤੀ ਜਾਂਦੀ ਹੈ ਪਚਵੰਜਾ ਪੈਂਹਠ ਸਾਲ ਦਿਆਂ ਨੂੰ, ਵੀ ਸਾਨੂੰ ਦੋ ਹਜ਼ਾਰ ਦੇ ਦਿਓ, ਘਟਾ ਕੇ ਦੇ ਦਿਓ, ਪਰ ਦਿਓ ਬਿਨਾਂ ਸ਼ਰਤ ਤੋਂ, ਕੋਈ ਬੋਝ ਨਹੀਂ ਪੈਂਦਾ। ਉਹਨਾਂ ਨੇ ਮੰਨਿਆ ਵੀ ਇਹਦੇ ਨਾਲ ਕੋਈ ਬੋਝ ਨਹੀਂ ਪੈਂਦਾ।
ਵੀ ਸਰਕਾਰ ਨੂੰ ਕਰੋੜ ਦੋ ਕਰੋੜ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ। ਇਸ ਤਰੀਕੇ ਉਹਨਾਂ ਨੇ ਪ੍ਰਪੋਜ਼ਲ ਤਿਆਰ ਕਰਾਈ ਵੀ ਆ ਸਾਰਾ ਕੁਝ, ਪਰ ਲਾਗੂ ਨਹੀਂ ਕਰ ਰਹੇ। ਸਾਨੂੰ ਐਤਕੀ ਉਮੀਦ ਸੀ ਵੀ ਛੱਬੀ ਜਨਵਰੀ ਨੂੰ ਇਹ ਹਰ ਹਾਲਤ 'ਚ ਕੋਈ ਨਾ ਕੋਈ ਦੋ ਮੰਗਾਂ ਤੇ ਐਲਾਨ ਕਰਨਗੇ, ਪਰ ਇਹ ਸਰਕਾਰ ਨੇ ਅਜੇ ਤੱਕ ਸਾਡਾ ਪਤਾ ਨਹੀਂ ਕਿਉਂ ਨਹੀਂ ਸੁਣਿਆ।
ਸਰ, ਸਰਕਾਰ ਦੀਆਂ ਕੀ ਸ਼ਰਤਾਂ ਰੱਖੀਆਂ ਕਿ ਤੁਹਾਨੂੰ ਪਸੰਦ ਨਹੀਂ ਆ ਰਹੀਆਂ ਜੀ?
ਮੈਨੂੰ ਸ਼ਰਤਾਂ ਇਹ ਹੈ ਵੀ ਸਾਡੇ ਤੋਂ ਘੋਸ਼ਣਾ ਪੱਤਰ ਮੰਗਦੇ ਆ ਸ਼ਰਤਾਂ। ਕਈ ਬੰਦੇ ਸਾਡੇ 'ਚ ਪੰਜਾਹ ਪਰਸੈਂਟ ਬੰਦੇ ਇਨਕਮ ਟੈਕਸ ਵਾਲੇ ਦੀ ਸ਼ਰਤ ਲਾਈ ਵੀ ਹੈ ਵੀ ਜਿਹੜੇ ਇਨਕਮ ਟੈਕਸ ਭਰਦੇ ਆ ਉਹ ਫਾਰਮ ਨਹੀਂ ਭਰ ਸਕਦੇ। ਇਨਕਮ ਟੈਕਸ ਦੀ ਸ਼ਰਤ ਆ ਉਹ ਖਤਮ ਕੀਤੀ ਜਾਵੇ, ਘੋਸ਼ਣਾ ਪੱਤਰ ਹੀ ਖਤਮ ਕੀਤਾ ਜਾਵੇ, ਬਸ ਮੇਨ ਸ਼ਰਤ ਇਹ ਆ ਜੀ।
ਜੇ ਤੁਹਾਡੀ ਇਸ ਆਹ, ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਸੰਘਰਸ਼ ਤੁਹਾਡਾ ਕਿਸ ਤੱਕ ਪਹੁੰਚੂ?
ਫਿਰ ਸਾਡਾ ਸੰਘਰਸ਼ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੇ ਪਿੰਡੋਂ ਉੱਥੇ ਅਸੀਂ ਕੋਈ ਨਾ ਕੋਈ ਸੰਘਰਸ਼ ਤਕੜਾ ਉਲੀਕਾਂਗੇ।